ਸੋ ਕਹੋ ਤਲ ਗੁਰ ਸੇਵੀਆ ਅਹਨਿਸ ਸਾਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੈ ਸਫਤ ਖੁਸਮਦੀ ਨੂਰੇ ਅਰਸਾ ਹਉ ਕੁਰਸਾ ਹਉ ਝਟੀਐ ਤੋਦੋ ਡਠੇ ਸੱਚ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚ ਪਾਤਿਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਸਜਣ ਸੱਚਾ ਪਾਤੇ ਸਾਹੋ ਸਿਰ ਹਾਰਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਤੀਜ ਜਨਕ ਸਤਗੁਰ ਪੇ ਕੀਰਤ ਸਦਾ ਕਮਾਹੇ ਅਚੰਤ ਹਰਨਾਮ ਤਿਨ ਕਾ ਮਨ ਅਸਿਆ ਸਚ ਸਬਦ ਸਮਾ ਜੇਨ ਕਾ ਸਤ ਗੁਰ ਭੇਟਿਆ ਸੇਹ ਹਰ ਕੀ ਰਤ ਸਦਾ ਕਮਾ ਚਿੰਤਾ ਹਰ ਨਾ ਮਤਨ ਕੈ ਮਨ ਅਸਿਆ ਸੱਚ ਸਬਦ ਸਮਾਹੀ ਕੋ ਉਪਾਦ ਵੀ ਆਪੇ ਪਾ ਹੈ ਪਾਰ ਬ੍ਰਹਮ ਤਿੰਨ ਕਾ ਸੰਤੁਸ਼ਟ ਪਾਇਆ ਹਰ ਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾ ਹੈ ਮਹੱਲਾ ਤੀਜਾ ਹੋ ਖੜਕ ਹੈ ਖੜਕੇ ਖੜਕ ਵਿਹਾ ਮ ਆਵਾਜ ਜਿਨ ਕਾ ਪੂਰ ਬਲ ਲਖਿਆ ਤੇਨਾ ਸਤ ਗੁਰ ਮਿਲਿਆ ਪ੍ਰਭ ਆ ਨਕ ਗੁਰ ਪਰਸਾਦੀ ਉਬਾਰੇ ਹਉਮੈ ਸਬਦ ਜਲਾਇ ਪਾੜੇ ਹਰ ਨਾਮ ਹਮਾਰਾ ਪ੍ਰਭ ਅਬ ਗਤ ਗੋਚਰ ਅਬਨਾਸੀ ਪੁਰਖ ਵਿਦਾਤਾ ਹਰ ਨਾਮ ਹਮਸਰੇਵ ਹਰ ਨਾਮ ਹਮ ਪੂਜਹ ਹਰ ਨਾਮੇ ਹੀ ਮਨ ਰਤਾ ਹਰ ਨਾਮ ਜਿਵੜ ਕੋਈ ਆਵਰਨਾ ਸੁਜਾਂ ਹਰ ਨਾਮੋਂ ਅੰਤ ਛਡਾਤਾ ਹਾਰੇ ਨਾਮ ਦੀਆ ਗੁਰ ਪਰ ਉਪਕਾਰੀ ਧੰਨ ਧੰਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪਣੇ ਕਾ ਸਦਾ ਨਮਸਕਾਰ ਜੇਤ ਮਿਲਿਆ ਹਾਰ ਨਾਮ ਮੈਂ ਜਾਂਤਾ ਹਾਰ ਨਾਮ ਦੀਆ ਗੋਰ ਉਪਕਾਰ ਧਨ ਧਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪੋਲੇ ਕਾ ਸਦਾ ਨਮਸਕਾਰਿ ਜਿੱਤ ਮਿਲਿਆ ਹਾਰ ਨਾਮ ਮੈਂ ਜਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਉਹ ਨਹਲਾ ਤੀਜਾ ਜਿਨ ਕਾ ਸਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸੱਚ ਸਬਦ ਸਮਾਹ ਰਗ ਵਡਹਾਂਸ ਦੀ ਪਾਉੜੀ 16ਵੇਂ ਸਲੋਕਾ ਨਾਲ